ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਸਨ ਅਤੇ ਇਹ ਲੁੱਟਾਂ ਖੋਹਾਂ ਕਰਨ ਵਾਲੇ ਪੁਲਿਸ ਦੇ ਹੱਥ ਨਹੀਂ ਸੀ ਲੱਗ ਰਹੇ, ਜਦ ਕਿ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕੱਲ੍ਹ ਜਦੋਂ ਪਠਾਨਕੋਟ ਡਿਵੀਜ਼ਨ ਨੰਬਰ 1 ਦੀ ਪੁਲਿਸ ਵੱਲੋਂ ਅਬਰੋਲ ਨਗਰ ਦੇ ਕੋਲ ਨਾਕਾ ਲਗਾਇਆ ਹੋਇਆ ਸੀ ਕਿ ਦੋ ਨੌਜਵਾਨ ਜਦੋਂ ਨਾਕੇ ਤੇ ਪੁੱਜੇ ਤਾਂ ਉਹਨਾਂ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਇੱਕ ਨੌਜਵਾਨ ਕੋਲੋਂ ਹੈਰੋਇਨ ਬਰਾਮਦ ਹੋਈ, ਜਦਕਿ ਦੂਸਰੇ ਨੌਜਵਾਨ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਵੀ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਅਤੇ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਠਾਨਕੋਟ ਵਿੱਚ ਜਿਹੜੀਆਂ ਵੀ ਲੁੱਟਾਂ ਖੋਹਾਂ ਹੋਈਆਂ ਹਨ, ਉਹ ਸਾਰੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਹਨ ਅਤੇ ਇਸ ਵਿੱਚ ਉਹਨਾਂ ਦੇ ਨਾਲ ਇੱਕ ਹੋਰ ਨੌਜਵਾਨ ਵੀ ਸ਼ਾਮਿਲ ਹੈ, ਜਿਸ ਦੇ ਚਲਦੇ ਪੁਲਿਸ ਵੱਲੋਂ ਇਹਨਾਂ ਦੋਨਾਂ ਨੌਜਵਾਨਾਂ ਉੱਤੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਐਸਪੀ ਮਨੋਜ ਠਾਕੁਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹਨਾਂ ਨੌਜਵਾਨਾਂ ਉੱਤੇ ਪਹਿਲੇ ਵੀ ਕਈ ਮਾਮਲੇ ਦਰਜ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅਸੀਂ ਕੱਲ੍ਹ ਦੋ ਬੰਦੇ ਫੜੇ ਨੇ। ਜਿੱਦਾਂ ਤੁਸੀਂ ਸੁਣਿਆ ਹੀ ਆ ਕਿ ਮਾਨਯੋਗ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਸਾਡੇ ਡੀਜੀਪੀ ਸਰ ਸ਼੍ਰੀ ਗੌਰਵ ਯਾਦਵ ਜੀ ਦੇ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਨਿਰਦੇਸ਼ਾਂ ਅਨੁਸਾਰ ਹਰ ਜਗ੍ਹਾ ਤੇ ਸਾਡੇ ਨਾਕੇ ਲੱਗੇ ਹੋਏ ਨੇ। ਸਾਰਾ ਤੁਸੀਂ ਦੇਖ ਰਹੇ ਹੋ, ਸ੍ਰੀ ਅਮਰਨਾਥ ਜੀ ਯਾਤਰਾ ਵੀ ਚੱਲ ਰਹੀ ਹੈ। ਹਰ ਨਾਕੇ ਤੁਸੀਂ ਵੀ ਚੈੱਕ ਕੀਤੇ ਆ, ਹਰ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ। ਕੱਲ੍ਹ ਮਤਲਬ 19 ਤਰੀਕ ਨੂੰ ਸਾਡੇ ਅਬਰੋਲ ਨਗਰ ਪੁਲ ਦੇ ਕੋਲ ਐਸਐਚਓ ਡਿਵੀਜ਼ਨ ਨੰਬਰ ਨੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੇ ਚੈਕਿੰਗ ਚੱਲ ਰਹੀ ਸੀਗੀ। ਉੱਥੇ ਟੂ ਵੀਲਰ, ਫੋਰ ਵੀਲਰਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਦੋ ਨੌਜਵਾਨ ਉੱਥੋਂ ਪੈਦਲ ਆ ਰਹੇ ਸੀਗੇ। ਜਦੋਂ ਉਹਨਾਂ ਨੂੰ ਰੋਕਿਆ, ਇੱਕ ਐਂਥਨੀ ਉਰਫ ਸਾਹਿਲ, ਉਹਦੀ ਚੈਕਿੰਗ ਕੀਤੀ, ਉਹਦੇ ਕੋਲੋਂ ਜਿਹੜਾ ਹੀਰੋਇਨ ਬਰਾਮਦ ਹੋਈ। ਜਦੋਂ ਦੂਜੇ ਬੰਦੇ ਨੂੰ ਅਸੀਂ ਵਿਸ਼ਾਲ ਨੂੰ ਫੜਨ ਲੱਗੇ ਤੇ ਉਹਨੇ ਜਿਹੜਾ ਪੁਲ ਦੇ ਕੋਲੋਂ ਛਾਲ ਮਾਰਤੀ, ਜਿਹਦੇ ਕਰਕੇ ਉਹਦੇ ਪੈਰ ਤੇ ਸੱਟ ਵੀ ਲੱਗੀ। ਇਹਨਾਂ ਦੋਨਾਂ ਨੂੰ ਫੜਨ ਤੋਂ ਬਾਅਦ ਅਸੀਂ ਇਹਨਾਂ ਦੀ ਚੈਕਿੰਗ ਜਦੋਂ ਕੀਤੀ ਹੈ ਤੇ ਇਹਨਾਂ ਕੋਲੋਂ 45.12 ਗ੍ਰਾਮ ਜਿਹੜੀ ਆ ਹੀਰੋਇਨ ਬਰਾਮਦ ਹੋਈ ਆ। ਅੱਗੇ ਫਰਦਰ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿੰਨੀਆਂ ਵੀ ਸਨੈਚਿੰਗਾਂ ਪਠਾਨਕੋਟ ਦੇ ਵਿੱਚ ਹੋਈਆਂ ਨੇ, ਉਹ ਵਿਸ਼ਾਲ ਕੁਮਾਰ ਨੇ ਦੱਸਿਆ ਕਿ ਮੈਂ ਔਰ ਗੁਰਜੀਤ ਕੁਮਾਰ ਉਰਫ ਕੈਟ, ਜਿਹੜਾ ਹਾਲੇ ਤੱਕ ਸਾਡੇ ਤੋਂ ਫੜਿਆ ਨਹੀਂ ਗਿਆ, ਉਹਨੂੰ ਜਲਦੀ ਅਸੀਂ ਫੜਾਂਗੇ। ਜਿੰਨੀਆਂ ਵੀ 2025 'ਚ ਇੱਥੇ ਸਨੈਚਿੰਗਾਂ ਹੋ ਰਹੀਆਂ ਨੇ, ਉਹ ਸਾਰੀਆਂ ਸਨੈਚਿੰਗਾਂ ਇਹਨਾਂ ਨੇ ਕੀਤੀਆਂ ਨੇ। ਹੁਣ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ, ਉਸ ਤੋਂ ਬਾਅਦ ਇਹਨਾਂ ਰਿਮਾਂਡ ਲਵਾਂਗੇ, ਪੁੱਛਗਿੱਛ ਕਰਾਂਗੇ। ਜੋ ਵੀ ਚੀਜ਼, ਜਿੰਨੀ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਡੇ ਸਾਹਮਣੇ ਲਿੱਤਿਆ ਜਾਊਗਾ। ਤੇ ਤੁਹਾਨੂੰ ਪਤਾ ਹੀ ਆ ਕਿ ਸਾਡੀ ਪੁਲਿਸ, ਪਠਾਨਕੋਟ ਪੁਲਿਸ, ਪਿੱਛੇ ਵੀ ਬਹੁਤ FIR lodge ਹੋਈ ਨੇ, ਬਹੁਤ ਬੰਦੇ ਫੜੇ ਨੇ, ਪੈਡਲਰ ਫੜੇ ਨੇ, ਸਪਲਾਇਰ ਫੜੇ ਨੇ। ਤੇ ਅਸੀਂ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਸਾਨੂੰ ਦੱਸਣ ਜਿੱਥੇ ਵੀ ਕੋਈ ਇਹੋ ਜਿਹਾ ਧੰਦਾ ਕਰ ਰਿਹਾ ਤੇ ਉਹ ਜ਼ਰੂਰ ਪੁਲਿਸ ਨਾਲ ਕੰਟੈਕਟ ਕਰਨ ਤੇ ਅਸੀਂ ਇਸ ਨਸ਼ੇ ਨੂੰ ਖਤਮ ਕਰ ਸਕੀਏ। ਇਹ ਸਾਰਿਆਂ ਤੋਂ ਮੇਰੀ ਬੇਨਤੀ ਹੈ ਔਰ ਸਭ ਤੋਂ ਜ਼ਿਆਦਾ ਪ੍ਰੈਸ ਤੋਂ ਬੇਨਤੀ ਹੈ ਕਿ ਜਿੱਥੇ ਹਾਂ, ਪਹਿਲੇ ਇਹਨਾਂ ਦੇ 7 ਮਾਮਲੇ ਦਰਜ ਨੇ ਸਨੈਚਿੰਗ ਦੇ।
ਸਰ, ਪਹਿਲੇ ਵੀ?
ਡਿਵੀਜ਼ਨ ਨੰਬਰ 1 ਦੇ ਵਿੱਚ 2 ਮੁਕੱਦਮੇ ਸਨੈਚਿੰਗ ਦੇ, ਡਿਵੀਜ਼ਨ ਨੰਬਰ 2 ਦੇ ਵਿੱਚ 3 ਮੁਕੱਦਮੇ ਹੈਗੇ ਇਹਨਾਂ ਦੇ ਤੇ ਡਿਵੀਜ਼ਨ ਆਪਣੇ ਸੁਜਾਨਪੁਰ ਥਾਣੇ 'ਚ ਇਹਨਾਂ ਦੇ 2 ਮੁਕੱਦਮੇ ਦਰਜ ਹੈ। ਔਰ ਜਿਹੜਾ ਇਹ ਆਪਣਾ ਵਿਸ਼ਾਲ ਆ, ਇਹਦੇ ਤੇ ਪਹਿਲੇ ਵੀ 5 ਮੁਕੱਦਮੇ ਜਿਹੜੇ ਆ ਦਰਜ ਨੇ, 2 ਗੁਰਦਾਸਪੁਰ, 3 ਪਠਾਨਕੋਟ, ਇਹ ਪੁਰਾਣੇ ਮੁਕੱਦਮੇ ਨੇ।
ਤੇ ਸਰ, ਹੀਰੋਇਨ ਕਿੱਥੋਂ ਲੈ ਕੇ ਆਉਂਦੇ ਸੀ?
ਇਹ ਜਿਹੜਾ ਜਦੋਂ ਹੁਣ ਤੱਕ ਪੁੱਛਗਿੱਛ 'ਚ ਆਇਆ, ਇਹ ਜਿਹੜਾ ਛੰਨੀ ਬੇਲੀ ਤੋਂ ਲੈ ਕੇ ਆਉਂਦੇ ਸੀਗੇ।
ਸਰ, ਇਹ ਜਿਹੜੀ ਸਨੈਚਿੰਗ ਦੀ ਜਿਹੜੀ ਵਾਰਦਾਤ ਕਰਦੇ, ਇਹਨਾਂ ਦਾ ਮਾਸਟਰਮਾਈਂਡ ਕੌਣ ਹੈ?
ਇਹਨਾਂ ਦਾ ਮਾਸਟਰਮਾਈਂਡ ਇਹੀ ਹੈਗਾ ਆਪਣਾ ਜਿਹੜਾ ਕੈਟ ਆ, ਆਪਣਾ ਗੁਰਜੀਤ ਸਿੰਘ ਕੈਟ, ਜਿਹੜਾ ਉਹ ਸਨੈਚ ਕਰਦਾ ਸੀਗਾ ਤੇ ਜਿਹੜਾ ਵਿਸ਼ਾਲ ਸੀਗਾ ਉਹ ਮੋਟਰਸਾਈਕਲ ਚਲਾਉਂਦਾ ਸੀਗਾ।
ਤੇ 2025 ਤੋਂ ਹੁਣ ਤੱਕ ਜਦੋਂ ਦਾ ਸਾਲ ਸਟਾਰਟ ਹੋਇਆ, ਲਗਭਗ 6-7 ਦੇ ਕਰੀਬ ਜਿਹੜੀਆਂ ਸਨੈਚਿੰਗ ਹੋਈਆਂ।
ਹਾਂ, ਉਹ ਸਾਰੀਆਂ ਇਹਨਾਂ ਨੇ ਹੀ ਕੀਤੀਆਂ ਨੇ ਦੋਨਾਂ ਨੇ।
ਮਤਲਬ ਕਹਿੰਦਾ ਜਿਹੜੇ ਮੁੱਖ ਆਰੋਪੀ ਜਿਹੜੇ
ਇਹ ਮੁੱਖ ਆਰੋਪੀ ਨੇ ਜੀ।